ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਜ਼ਿਲ੍ਹਾ ਮਾਲੇਰਕੋਟਲਾ ਦੇ ਨੇੜਲੇ ਪਿੰਡ ਮਾਣਕਮਾਜਰਾ ਵਿੱਚ ਮਨੁੱਖੀ ਅਧਿਕਾਰ ਮੰਚ ਵੱਲੋਂ ਅੱਖਾਂ ਦਾ ਮੁਫਤ ਜਾਂਚ ਚੈੱਕ ਅਪ ਕੈਂਪ ਲਗਾਇਆ ਗਿਆ, ਜਿਸ ਕੈਂਪ ਵਿੱਚ 300 ਤੋਂ ਵੱਧ ਮਰੀਜ਼ਾਂ ਦੀ ਅੱਖਾਂ ਦਾ ਚੈੱਕ ਅਪ ਕੀਤਾ ਗਿਆ ਅਤੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਮੁਫਤ ਐਨਕਾਂ ਦਿੱਤੀਆਂ ਗਈਆਂ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਾਲੇਰਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੋਲਾ ਦੀ ਖਾਸ ਰਿਪੋਰਟ।
ਮੈਂ doctor Jaswant Singh Khera, national president, human rights ਮੰਚ। ਅੱਜ ਜ਼ਿਲ੍ਹਾ ਇਕਾਈ ਮਾਲੇਰਕੋਟਲਾ, ਜਿਨ੍ਹਾਂ ਦੀ ਚੇਅਰਪਰਸਨ ਮੈਡਮ ਸਕੂਰਾ ਬੇਗਮ ਅਤੇ ਉਹਨਾਂ ਦੀ ਟੀਮ ਵੱਲੋਂ ਅੱਜ ਪਿੰਡ ਮਾਣਕਮਾਜਰਾ ਗੁਰਦੁਆਰਾ ਮੰਜੀ ਸਾਹਿਬ ਵਿਖੇ ਇੱਕ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਰੀਬ 300 ਤੋਂ ਉੱਪਰ ਮਰੀਜ਼ਾਂ ਦੇ ਅੱਖਾਂ ਦਾ ਚੈੱਕਅਪ ਕੀਤਾ ਗਿਆ। ਇਸ ਕੈਂਪ ਦੇ ਸ਼ੁਰੂ ਕਰਨ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਫਲਦਾਰ ਬੂਟੇ ਲਾ ਕੇ ਉਸ ਕੈਂਪ ਦਾ ਆਗਾਜ਼ ਕੀਤਾ ਗਿਆ। ਡਾਕਟਰ ਦਿਲਸ਼ਾਦ, ਜਿਨ੍ਹਾਂ ਨੇ ਮਰੀਜ਼ਾਂ ਨੂੰ ਚੈੱਕਅਪ ਕੀਤਾ, ਲੋੜਵੰਦ ਮਰੀਜ਼ਾਂ ਨੂੰ ਐਨਕਾਂ, ਦਵਾਈ ਮੁਫਤ ਦਿੱਤੀ ਗਈ। ਗੁਰਦੁਆਰਾ ਸਾਹਿਬ ਵੱਲੋਂ ਸਵੇਰ ਤੋਂ ਹੀ ਚਾਹ ਦਾ ਤੇ ਰੋਟੀ ਦਾ ਲੰਗਰ ਚਲਾਇਆ ਗਿਆ। ਮੈਂ ਆਸ ਕਰਦਾ ਕਿ ਜਿਹੜੇ ਲੋਕ ਸਮਾਜ ਨੂੰ ਪਿਆਰ ਕਰਦੇ ਨੇ, ਉਹ ਸਮਾਜ ਹਿੱਤ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਰਮਾਤਮਾ ਉਹਨਾਂ ਨੂੰ ਸਮਰੱਥ ਬਖਸ਼ੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਲੜਨ ਦਾ ਉਹਨਾਂ ਨੂੰ ਹੌਸਲਾ ਦੇਵੇ, ਤਾਂ ਜੋ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਸਮਾਜਿਕ ਕੁਰੀਤੀਆਂ ਪਨਪ ਰਹੀਆਂ ਨੇ, ਉਹਨਾਂ ਨੂੰ ਠੱਲ੍ਹ ਪਾਇਆ ਜਾ ਸਕੇ। ਇਹ ਤਾਂ ਹੀ ਹੋ ਸਕਦਾ ਹੈ ਜੇ ਸਾਡਾ ਸਮਾਜ ਇੱਕਮਿੱਕ ਹੋ ਕੇ ਉਹਨਾਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਦੇ ਵਿੱਚ ਜੁੜਨ, ਤਾਂ ਹੀ ਅਸੀਂ ਆਪਣੇ ਸਮਾਜ ਨੂੰ ਵਧੀਆ ਕਾਰਗਰ ਬਣਾ ਸਕਦੇ ਹਾਂ। ਜੈ ਹਿੰਦ।
ਹਿਊਮਨ ਰਾਈਟਸ ਮੰਚ ਜਿਹੜਾ ਹੈ, ਉਸ ਦੀ ਮਾਲੇਰਕੋਟਲਾ ਤੋਂ ਚੇਅਰਪਰਸਨ। ਅੱਜ ਮਾਲੇਰਕੋਟਲਾ ਵਿਖੇ ਅਸੀਂ ਇੱਕ ਕੈਂਪ ਜਿਹੜਾ ਹੈਗਾ ਉਹ ਅੱਖਾਂ ਦੇ ਚੈੱਕਅਪ ਦਾ ਲਗਾਇਆ ਸੀ, ਜਿਸ ਦੇ ਵਿੱਚ ਕਰੀਬ 300 ਪੇਸ਼ੈਂਟ ਜਿਹੜੇ ਹੈਗੇ ਨੇ ਉਹ ਅੱਖਾਂ ਦੇ ਆਏ। ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਦਵਾਈਆਂ ਦੇ ਨਾਲ ਨਾਲ ਫ੍ਰੀ ਐਨਕਾਂ ਵੀ ਦਿੱਤੀਆਂ ਗਈਆਂ। ਸਾਡੀ ਟੀਮ ਨੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਇਸ ਕੈਂਪ ਨੂੰ ਨੇਪਰੇ ਚਾੜ੍ਹਿਆ। ਉਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਹਿਯੋਗ ਰਿਹਾ ਸਾਨੂੰ, ਉਹ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਗੁਰਦੁਆਰਾ ਜੋ ਹੈ, ਉਸ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਰਦਾਰ ਮਾਨ ਸਿੰਘ ਜੀ ਜਿਹੜੇ ਖਜ਼ਾਨਚੀ ਨੇ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਹੈਗੇ ਨੇ ਇੱਥੋਂ ਦੇ ਵੀਰ ਸਾਡੇ ਭਰਾ ਜਿਹੜੇ ਜਿਹੜੇ ਜੁੜੇ, ਦਿਲਬਰ ਖਾਂ, ਉਹਨਾਂ ਦੇ ਨਾਲ ਮਸਜਿਦ ਦੇ ਜਿਹੜੇ ਹੈਗੇ ਨੇ ਪ੍ਰਧਾਨ, ਉਹਨਾਂ ਨੇ ਪੂਰਾ ਟਾਈਮ ਸਾਡੇ ਨਾਲ ਜਿਹੜਾ ਹੈਗਾ ਸਹਿਯੋਗ ਦਿੱਤਾ। ਕੁਝ ਬੱਚੇ ਆਏ ਸੀਗੇ, ਉਹਨਾਂ ਨੇ ਵੀ ਜਿਹੜਾ ਹੈਗਾ ਕਾਫੀ ਹੱਦ ਤੱਕ ਜਿਹੜਾ ਹੈਗਾ ਮਰੀਜ਼ਾਂ ਨੂੰ ਬਿਠਾਉਣ ਵਾਸਤੇ, ਪਰਚੀਆਂ ਬਣਵਾਉਣ ਵਾਸਤੇ, ਲਾਈਨਾਂ ਦਾ ਹੋਰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਕੀਤਾ। ਸਾਡੀ ਜਿਹੜੀ ਹੈਗੀ ਹੈ ਟੀਮ, ਉਸ ਦੇ ਮੁਖੀ ਜਿਹੜੇ ਨੇ ਕੌਮੀ ਪ੍ਰਧਾਨ ਸਰਦਾਰ ਜਗਵੰਤ ਸਿੰਘ ਖੇੜਾ, ਉਹ ਵੀ ਸਾਡੇ ਵਿੱਚ ਸਾਰਾ ਟਾਈਮ ਮੌਜੂਦ ਰਹੇ ਸਵੇਰ ਤੋਂ ਆ ਕੇ। ਔਰ ਇੱਕ ਉਪਰਾਲਾ ਜਿਹੜਾ ਹੈਗਾ ਇਹ ਮੰਚ ਵੱਲੋਂ ਕੀਤਾ ਗਿਆ ਹੈ। ਕੋਸ਼ਿਸ਼ ਰਹੂਗੀ ਕਿ ਆਇੰਦਾ ਵੀ ਜਿਹੜਾ ਹੈਗਾ ਅਸੀਂ ਇੱਥੇ ਕੋਈ ਹੋਰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਕੋਈ ਖੇਡਾਂ ਦਾ ਜਾਂ ਮਤਲਬ ਜਿਹੜਾ ਹੈਗਾ ਕਿਸੇ ਹੋਰ ਮੈਡੀਕਲ ਉਸ ਦਾ ਅਲੱਗ ਤੋਂ ਅੱਖਾਂ ਤੋਂ ਬਿਨਾਂ ਉਹ ਮਤਲਬ ਜਿਹੜਾ ਹੈਗਾ ਜਾਂ ਬੱਚਿਆਂ ਨੂੰ ਬੁਲਾ ਕੇ ਗੇਮਸ ਦੇ ਸੰਬੰਧੀ ਗਰਾਊਂਡਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਉਪਰਾਲੇ ਜਿਹੜੇ ਹੈਗੇ ਨੇ ਮਨ ਦੇ ਵਿੱਚ ਹੈਗਾ ਕਿ ਉਹ ਅਸੀਂ ਕਰਦੇ ਰਹੀਏ, ਕਿਉਂਕਿ ਮੇਰਾ ਆਪਦਾ ਪਿੰਡ ਵੀ ਜਿਹੜਾ ਹੈਗਾ ਉਹ ਮਾਣਕਮਾਜਰਾ ਹੀ ਹੈ ਤੇ ਇੱਥੋਂ ਹੀ ਮੇਰਾ ਬਰਥ ਹੋਇਆ ਸੀ। ਸੋ ਇਸ ਕਰਕੇ ਮੈਂ ਰਿਣੀ ਹਾਂ ਇਹਨਾਂ ਭਰਾਵਾਂ ਦੀ, ਸਾਰਿਆਂ ਦੀ, ਮਾਣਕਮਾਜਰੇ ਦੇ ਲੋਕਾਂ ਦੀ, ਬਾਕੀ ਉਹਨਾਂ ਖਾਸ ਕਰਕੇ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਸਾਡੇ ਤੇ ਯਕੀਨ ਕਰਕੇ ਇੱਥੇ ਆ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਇਆ ਹੈਗਾ। ਸੋ ਬਾਕੀ ਪ੍ਰੈਸ ਵਾਲੇ ਜਿਹੜੇ ਵੀਰ ਆਏ ਨੇ, ਉਹਨਾਂ ਦਾ ਵੀ ਮੈਂ ਬੜਾ ਧੰਨਵਾਦ ਕਰਦੀ ਹਾਂ। ਤੇ ਬਾਕੀ ਜਿਹੜਾ ਹੈ ਨੈਕਸਟ ਟਾਈਮ ਜਿਹੜਾ ਹੈਗਾ ਫੇਰ ਜਲਦੀ ਮਿਲਣ ਦੀ ਆਸ ਹੈ ਵੀ ਅਸੀਂ ਫੇਰ ਕੋਈ ਨਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਹੈਗਾ ਫੇਰ ਇੱਥੇ ਲੋਕਾਂ ਦੀ ਸੇਵਾ ਜਿਹੜੀ ਹੈਗੀ ਆ ਕਰਨ ਦੀ, ਜੇ ਪਰਮਾਤਮਾ ਨੇ ਸਾਨੂੰ ਕੋਸ਼ਿਸ਼ ਕਰਨ ਦਾ ਮੌਕਾ ਦਿੱਤਾ ਤਾਂ ਅਸੀਂ ਜ਼ਰੂਰ ਜਿਹੜਾ ਹੈਗਾ ਇਸ ਟੀਮ ਨੂੰ ਨਾਲ ਲੈ ਕੇ ਸਾਰੀ ਨੂੰ ਉਮੀਦ ਕਰਦੇ ਹਾਂ ਵੀ ਇਹ ਸਾਡੇ ਨਾਲ ਜੁੜੇ ਰਹਿਣਗੇ, ਅਸੀਂ ਉਪਰਾਲਾ ਜਿਹੜਾ ਹੈਗਾ ਉਹ ਕਰਾਂਗੇ।
ਤੇ ਮੰਨ ਲਓ ਅੱਖਾਂ ਦੇ ਚੈੱਕਅਪ ਕੀਤੀ ਗਿਆ ਤੇ ਹੋਰ ਕੀ ਕੀ ਉਪਰਾਲੇ ਕੀਤੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੱਖਾਂ ਦੇ ਕੈਂਪ ਦੇ ਵਿੱਚ ਸਾਡੇ ਚੀਫ ਗੈਸਟ ਜਸਵੰਤ ਸਿੰਘ ਜੀ ਖੇੜਾ ਅਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੈਂਪ ਸ਼ੁਰੂ ਕਰਨ ਤੋਂ ਪਹਿਲਾਂ ਬੂਟਿਆਂ ਦੀ ਸੇਵਾ ਨਿਭਾਈ ਗਈ। ਬੂਟੇ ਲਾਏ ਉਹਨਾਂ ਨੇ, ਅੰਬਾਂ ਦੇ ਬੂਟੇ, ਅਤੇ ਨਾਲ ਨਾਲ ਸਾਡੇ ਸੰਤ ਮਹਾਂਪੁਰਸ਼ ਬਾਬਾ ਬਲਵੰਤ ਸਿੰਘ ਜੀ ਅਤੇ ਨਾਲ ਹੋਰ ਪਤਵੰਤੇ ਸੱਜਣ ਸਾਰਿਆਂ ਨੇ ਰਲ ਕੇ ਇਹ ਸੇਵਾ ਨਿਭਾਈ। ਅਤੇ ਜਿਹੜਾ ਕੈਂਪ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਰੱਖਿਆ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਮੰਜੀ ਸਾਹਿਬ ਵੱਲੋਂ, ਨਾਲ ਨਾਲ ਇਹਨਾਂ ਦਾ ਵੀ ਸਹਿਯੋਗ ਰਿਹਾ ਅਤੇ ਦਾਸ ਮਾਨ ਸਿੰਘ ਖਜ਼ਾਨਚੀ, ਅਸੀਂ ਵੀ ਜਿੰਨਾ ਕੁ ਹੈਗਾ ਸੀਗਾ ਨਾਲ ਨਾਲ ਸੇਵਾ ਨਿਭਾਈ ਹੈ। ਅਤੇ ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਖੇੜਾ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਉੱਦਮ ਸਦਕਾ ਘੱਟੋ ਘੱਟ 300-400 ਮਰੀਜ਼ ਦੇ ਅੱਖਾਂ ਦੇ ਜਿਹੜੀ ਹੈਗੀ ਚੈੱਕਅਪ ਕੀਤਾ, ਨਾਲ ਦਵਾਈਆਂ ਫਰੀ ਦਿੱਤੀਆਂ ਗਈਆਂ, ਐਨਕਾਂ ਵਾਲਿਆਂ ਨੂੰ ਐਨਕਾਂ ਵੀ ਦਿੱਤੀਆਂ ਗਈਆਂ। ਬਹੁਤ ਹੀ ਲੋੜਵੰਦ ਜਿਹੜੇ ਇੱਥੋਂ ਸ਼ਹਿਰ ਜਾ ਕੇ ਨਹੀਂ ਕਰਵਾ ਸਕਦੇ ਚੈੱਕਅਪ, ਮਤਲਬ ਉਹਨਾਂ ਦਾ ਘਰ ਬੈਠਿਆਂ ਦਾ ਚੈੱਕਅਪ ਹੋ ਗਿਆ। ਬਹੁਤ ਬਹੁਤ ਸ਼ਲਾਘਾਯੋਗ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ ਕਦਮ ਇਹ ਚੱਕਿਆ, ਬਹੁਤ ਵਧੀਆ। ਅੱਗੇ ਨੂੰ ਵੀ ਇਸ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ, ਵਾਹਿਗੁਰੂ ਕਿਰਪਾ ਕਰੇ। ਅਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਨਗਰ ਮੈਡਮ ਸਕੂਰਾ ਨੇ ਵੀ ਆਪਣਾ ਨਾਲ ਨਾਲ ਬਹੁਤ ਯੋਗਦਾਨ ਪਾਇਆ ਅਤੇ ਸੰਸਥਾ ਦੇ ਨਾਲ ਜੁੜੇ ਹੋਏ ਆ।
ਮੈਡਮ ਸਕੂਰਾ ਦਾ ਵੀ ਕਰਦੇ।
ਬਹੁਤ ਵੱਡਾ ਉੱਦਮ ਹੈ ਉਹਨਾਂ ਦਾ, ਉਪਰਾਲਾ ਬਹੁਤ ਵੱਡਾ। ਅਤੇ ਨਗਰ ਮਾਣਕ ਮਾਜਰਾ ਦੇ ਵਿੱਚ ਉਹਨਾਂ ਨੇ ਆ ਕੇ, ਅਤੇ ਪਿਛੋਕੜ ਵੀ ਉਹਨਾਂ ਦਾ ਮਾਣਕ ਮਾਜਰੇ ਦਾ ਅਤੇ ਰਹਿੰਦੇ ਮਾਲੇਰਕੋਟਲਾ ਨੇ ਇਸ ਟਾਈਮ। ਬਹੁਤ ਹੀ ਵਧੀਆ ਹੋਣਹਾਰ ਲੜਕੀ ਹੈ ਜੋ ਸਮਾਜ ਸੇਵਾ ਵਿੱਚ ਆਪਣਾ ਬਹੁਤ ਯੋਗਦਾਨ ਪਾਉਂਦੇ ਆ ਅਤੇ ਉਹਨਾਂ ਦੇ ਸਦਕਾ ਸਾਰਾ ਇਹ ਕੈਂਪ ਦਾ ਜਿਹੜਾ ਪ੍ਰੋਗਰਾਮ ਸੀਗਾ ਬੜੇ ਵਧੀਆ ਪਿਆਰ ਨਾਲ ਸਾਰਾ ਨੇਪਰੇ ਚੜ੍ਹਿਆ। ਅਤੇ ਸਾਰੇ ਟੀਮਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਰ ਖੇੜਾ ਸਾਹਿਬ ਜੀ ਦਾ ਅਤੇ ਸਾਰੇ ਜਿੰਨੇ ਵੀ ਮੁੱਖ ਮਹਿਮਾਨ ਨਾਲ ਆਏ ਨੇ। ਸਾਡਾ ਪ੍ਰਬੰਧਕਾਂ ਵੱਲੋਂ, ਨਗਰ ਮਾਣਕ ਮਾਜਰਾ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅੱਖਾਂ ਦੇ ਕੈਂਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਮਾਣਕ ਮਾਜਰਾ ਔਰ ਸਾਰੇ ਨਗਰ ਨੇ ਮਿਲ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਅੱਜ ਮਨੁੱਖੀ ਅਧਿਕਾਰ ਮੰਚ ਸਾਡੇ ਜਸਵੰਤ ਸਿੰਘ ਜੀ ਖੇੜਾ ਜੋ ਕੌਮੀ ਪ੍ਰਧਾਨ ਨੇ, ਸਾਰੀ ਟੀਮ ਉਹਨਾਂ ਦੇ ਨਾਲ ਰਲ ਕੇ ਕੈਂਪ ਲਵਾਇਆ, ਮਰੀਜ਼ਾਂ ਦੀਆਂ ਅੱਖਾਂ ਚੈੱਕ ਕਰੀਆਂ ਨੇ। ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਲੋੜ ਹੈ ਮਰੀਜ਼ਾਂ ਨੂੰ ਜਿਹੜੇ ਕਿ ਫ੍ਰੀ ਮੈਡੀਕਲ ਕੈਂਪ ਲੱਗਣੇ ਚਾਹੀਦੇ ਨੇ। ਉਹਨਾਂ ਨੇ ਬੜਾ ਵਧੀਆ ਉੱਦਮ ਕੀਤਾ ਹੈ। ਮੈਂ ਧੰਨਵਾਦ ਕਰਦਾ ਖੇੜਾ ਸਾਹਿਬ ਦਾ ਅਤੇ ਨਗਰ ਮਾਣਕ ਮਾਜਰੇ ਦੀ ਸਾਰੀ ਸੰਗਤ ਦਾ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।